ਕਿੱਧਰ ਫਿਰਦਾ ਵਿਹਲਾ ਜਿਹਾ?
ਹੋਰ ਕਿਵੇਂ ਲੋਟਾ?
ਵਧੀਆ ਵਧੀਆ, ਤੂੰ ਦੱਸ ਕਿੱਧਰ ਫਿਰਦਾ ਵਿਹਲਾ ਜਿਹਾ?
ਯਾਰ ਕੋਈ ਕੰਮ ਦਵਾ, ਔਖੇ ਹੋਏ ਪਿਆ।
ਕੰਮ ਵਾਧੂ ਆਪਣੇ ਕੋਲੇ।
ਦਵਾ ਯਾਰ ਕੋਈ ਕੰਮ।
ਦੱਸ। ਆਪਣੇ ਮਿੱਤਰ ਦੀ ਦੁਕਾਨ ਆ।
ਅੱਛਾ।
ਉੱਥੇ ਬਸ ਏਸੀ 'ਚ ਬਹਿਣਾ, ਹਿਸਾਬ ਕਿਤਾਬ ਕਰਨਾ।
ਕਿੰਨੇ ਕੁ ਰੁਪਈਏ ਦੇ ਦਿਆ ਕਰਨਗੇ?
ਅੱਠ ਦਸ ਹਜ਼ਾਰ ਦੇ ਦੇਣਗੇ ਆਰਾਮ ਨਾਲ।
ਔਖਾ ਯਾਰ, ਬੈਠਿਆ ਤਾਂ ਨਹੀਂ ਜਾਣਾ। ਕੋਈ ਹੋਰ ਦੇਖ।
ਬੈਠਿਆ ਨਹੀਂ ਜਾਣਾ। ਫਿਰ ਐਂ ਕਰ ਯਾਰ, ਆਪਣੇ ਮਿੱਤਰ ਦੀ ਕਲੋਨੀ ਆ।
ਹਾਂ। ਅੱਛਾ।
ਉੱਥੇ ਲਵਾ ਦੇਣਾ, ਸਿਕਿਉਰਿਟੀ ਗਾਰਡ ਖੜਨਾ।
ਕਿੰਨੇ ਕੁ ਦੇ ਦਿਆ ਕਰਨਗੇ?
ਅੱਠ ਦਸ ਹਜ਼ਾਰ ਉਹ ਦੇ ਦੇਣਗੇ ਤੈਨੂੰ, ਆਰਾਮ ਨਾਲ ਸਾਰਾ ਦਿਨ ਖੜਨਾ ਬਸ।
ਖੜਨਾ ਵੀ ਔਖਾ ਯਾਰ, ਆਪਾਂ ਤੋਂ ਖੜਿਆ ਵੀ ਨਹੀਂ ਜਾਣਾ। ਕੋਈ ਹੋਰ ਦੇਖ, ਸੌਖਾ ਜਿਹਾ ਕੰਮ ਦੇਖ।
ਫਿਰ ਹੋਰ ਕਿਵੇਂ ਕਿਹਾ ਜਾ ਚਾਹੁੰਦਾ ਤੂੰ?
ਕੋਈ ਆਪਾਂ ਨੂੰ ਤਾਂ ਇਹੋ ਜਿਹਾ ਕੰਮ ਹੋਵੇ ਵੀ ਗੱਡੀ ਹੋਵੇ ਥੱਲੇ, ਹੈਨਾ, ਫੀਲਿੰਗ ਜੀ ਹੋਵੇ ਲੀਡਰਾਂ ਵਾਲੀ, ਵੀ ਗੱਡੀ 'ਚ ਉਤਰਨਾ ਹੋਵੇ, ਲੋਕ ਸੁਣਨ ਆਉਣ, ਬੁੜੀਆਂ ਭੱਜ ਕੇ ਆਉਣ ਜਦੋਂ ਮੈਂ ਜਾਵਾਂ ਮਿਲਣ।
ਹੂੰ, ਗੱਡੀ ਹੋਵੇ, ਹੂੰ ਹੂੰ, ਵੀ ਤੇਰੀਆਂ ਗੱਲਾਂ ਸੁਣਨਾ ਲੀਡਰਾਂ ਵਾਂਗੂ ਵੀ ਉਹ ਆ ਗਿਆ, ਉਹ ਆ ਗਿਆ।
ਹਾਂ, ਗੱਲਾਂ ਸੁਣਨ ਆਉਣ। ਹਾਂ, ਕੋਈ ਉਹੋ ਜਿਹਾ ਕੰਮ ਦੇਖ।
ਹੈਗਾ ਇਹਦਾ ਵੀ ਕੰਮ ਆਪਣੇ ਲਵੇ ਇੱਕ। ਤੇਰੇ ਲਵੇ ਗੱਡੀ ਹੋਊਗੀ, ਗੱਡੀ 'ਚ ਤੂੰ ਜਾਵੇਂਗਾ, ਜਦੋਂ ਤੇਰੀ ਆਵਾਜ਼ ਸੁਣਨਗੀਆਂ ਬੁੜੀਆਂ ਭੱਜੀਆਂ ਆਉਣਗੀਆਂ ਘਰਾਂ 'ਚੋਂ ਤੇਰੇ ਕੋਲੇ ਸੁਣਨ।
ਦਵਾ ਯਾਰ ਕੀ ਕੀ ਕੰਮ ਹੋਊ? ਠੀਕ ਆ। ਵਾਹ, ਇਹੋ ਜਿਹਾ ਕੰਮ ਦਵਾ।
ਹਾਂ, ਬਸ ਇਹੋ ਜਿਹੀਆਂ ਭੱਜੇ ਆਉਣਗੀਆਂ।
ਕੀ ਕੰਮ ਹੋਊਗਾ?
ਬਸ ਫਿਰ ਇੱਧਰ ਦੇਖ।
आम का अचार, केर का अचार, नींबू का अचार।